ਗਰੇਵਾਲ ਸਾਹਿਬ, ਲੋਕਾਂ ਦੇ ਵਿੱਚ ਬਾਈ ਜਨਵਰੀ ਨੂੰ ਲੈ ਕੇ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਤੇ ਦੂਜੇ ਪਾਸੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਜਿਹੜੀ ਪਾਰਟੀ ਉਹਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ, ਇਸ ਨੂੰ ਤੁਸੀਂ ਕਿੰਜ ਵੇਖਦੇ ਹੋ?
ਵਿਨਾਸ਼ ਕਾਲੇ ਵਿਪਰੀਤ ਬੁੱਧੀ, ਜਦੋਂ ਸਮਾਂ ਖਰਾਬ ਹੁੰਦਾ ਅਕਲ ਵੀ ਖਰਾਬ ਹੋ ਜਾਂਦੀ ਹੈ। ਤੇ ਇਸ ਲਈ ਜਿਹੜੇ ਲੋਕਾਂ ਨੇ ਪੰਜ ਪੰਜ ਸੌ ਸਾਲ ਤੱਕ ਪੈਰਾਂ 'ਚ ਜੁੱਤੀਆਂ ਨਹੀਂ ਪਾਈਆਂ, ਨੰਗੇ ਪੈਰੀਂ ਰਹੇ ਕਿ ਜਦੋਂ ਸਾਡੇ ਰਾਮ ਦਾ ਮੰਦਿਰ ਬਣੂਗਾ, ਉਹਦਾ ਘਰ ਬਣੂਗਾ, ਉਦੋਂ ਅਸੀਂ ਜੁੱਤੀਆਂ ਪਾਵਾਂਗੇ।
ਹੂੰ ਹੂੰ
ਤੇ ਉਹ ਉਹ ਇੰਨੀ ਲੋਕਾਂ ਦੀ ਆਸਥਾ ਹੋਵੇ ਔਰ ਉਸ ਦਾ ਵੀ ਇਹ ਵਿਰੋਧ ਕਰਦੇ ਹੋਣ ਸਿਆਸਤ ਤੋਂ ਪ੍ਰੇਰਿਤ ਹੋ ਕੇ, ਤੇ ਮੈਂ ਸਮਝਦਾ ਕਿਤੇ ਅਕਲ ਹੀ ਖਰਾਬ ਹੋ ਗਈ ਇਹਨਾਂ ਦੀ।
ਹੂੰ
ਔਰ ਸਨਾਤਨ ਨੂੰ ਮੰਨਣ ਵਾਲੇ ਲੋਕ ਅੱਸੀ ਪਰਸੈਂਟ ਨੇ ਇਸ ਦੇਸ਼ 'ਚ, ਤੇ ਉਹ ਅੱਸੀ ਪਰਸੈਂਟ ਲੋਕਾਂ ਦਾ ਵੀ ਵਿਰੋਧ ਕਰਦੇ ਆ।
ਜੀ।
ਮੈਂ ਸਮਝਦਾ ਇਹ ਮੰਦਭਾਗੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ। ਇੱਕ ਰਾਜਨੀਤਿਕ ਦਲ ਜਿਹਦਾ ਲੰਬਾ ਇਤਿਹਾਸ ਵੀ ਹੋਵੇ ਔਰ ਇੱਕ ਸੌ ਵੀਹ ਸਾਲ ਤੋਂ ਵੱਧ ਪੁਰਾਣਾ ਵੀ ਹੋਵੇ, ਤੇ ਉਹਨਾਂ ਨੂੰ ਏਦਾਂ ਦੀਆਂ ਗੱਲਾਂ ਕਰਨੀਆਂ, ਉਹ ਬਦਕਿਸਮਤੀ ਨਾਲ ਉਹਨਾਂ ਨੂੰ immature leadership at the centre ਮਿਲੀ ਹੈ ਤੇ ਮਜ਼ਾਕ ਬਣਾ ਰਹੇ ਆ ਪਾਰਟੀ ਦਾ।
ਹੂੰ ਗਰੇਵਾਲ ਸਾਹਿਬ, ਦੂਜੇ ਪਾਸੇ ਵੇਖਿਆ ਤਾਂ ਬੀਜੇਪੀ ਰਾਮ ਮੰਦਰ ਨੂੰ ਲੈ ਕੇ ਰਾਜਨੀਤੀ ਕਰ ਰਹੀ ਹੈ, ਇਹ ਇਲਜ਼ਾਮ ਕਾਂਗਰਸ ਦੇ ਵੱਲੋਂ ਲਾਏ ਜਾ ਰਹੇ ਨੇ, ਇਸ ਨੂੰ ਕਿੰਜ ਵੇਖਦੇ ਹੋ?
ਬਈ ਰਾਮ ਨੂੰ ਘਰ ਘਰ ਤੱਕ, ਜਨ ਜਨ ਤੱਕ ਲੈ ਕੇ ਜਾਣਾ ਔਰ ਉਸ ਦੇ ਜਸ਼ਨ ਮਨਾਉਣੇ ਕੋਈ ਬੁਰੀ ਗੱਲ ਆ, ਹਰ ਹਿੰਦੁਸਤਾਨੀ ਨੂੰ ਮਨਾਉਣੇ ਚਾਹੀਦੇ ਆ।
ਹੂੰ
ਬੀਜੇਪੀ ਵੀ ਕਰ ਰਹੀ ਤਾਂ ਬੀਜੇਪੀ ਭਾਰਤੀ ਸੱਭਿਅਤਾ ਦੀ ਜਿਹੜੀ ਆ ਝੰਡਾ ਬਰਦਾਰ ਆ ਤਾਂ ਕਰ ਰਹੀ ਹੈ।
ਜੀ। ਅ, ਭਾਜਪਾ ਦੇ ਵੱਲੋਂ ਕਿਹੜੀ ਕਿਹੜੀ ਪਾਰਟੀ ਨੂੰ ਹੁਣ ਤੱਕ ਸੱਦਾ ਜਿਹੜਾ ਦਿੱਤਾ ਗਿਆ ਤੇ ਕਿਸ ਆਧਾਰ ਤੇ ਜਿਹੜੇ ਸੱਦੇ ਦਿੱਤੇ ਜਾ ਰਹੇ ਨੇ?
ਭਾਜਪਾ ਕੋਈ ਸੱਦਾ ਨਹੀਂ ਕਿਸੇ ਨੂੰ ਦੇ ਰਹੇ, ਇਹ ਮੰਦਿਰ ਕਮੇਟੀ ਦੇ ਰਹੀ ਆ।
ਜੀ।
ਉੱਥੋਂ ਰਾਮ ਮੰਦਿਰ ਕਮੇਟੀ ਦੀ ਤਰਫੋਂ ਹੀ ਜਾ ਰਿਹਾ ਸੱਦਾ।
ਜੀ।
ਭਾਜਪਾ ਕੋਈ ਸੱਦਾ ਨਹੀਂ ਦੇ ਰਹੀ।
ਜੀ। ਦੋ ਹਜ਼ਾਰ ਚੌਵੀ ਲੋਕ ਸਭਾ ਨੂੰ ਲੈ ਕੇ ਭਾਜਪਾ ਕਹਿੰਦੇ ਨੇ ਕਿ ਕਾਰਡ ਖੇਡ ਰਹੀ ਹੈ, ਕਾਂਗਰਸ ਦੇ ਵੱਲੋਂ ਇਹ ਕਿਹਾ ਜਾ ਰਿਹਾ। ਤੁਹਾਨੂੰ ਲੱਗਦਾ ਹੈ ਕਿ ਵਿਰੋਧੀ ਧਿਰਾਂ ਇਸ ਤਰੀਕੇ ਦੇ ਨਾਲ ਸਿਆਸਤ ਨੂੰ ਲੈ ਕੇ ਜਾਂ ਚਰਚਾ ਕਰ ਰਹੀਆਂ ਨੇ ਜੋ ਵੀ?
ਬਈ ਉਹਨਾਂ ਨੂੰ ਰੋਕਿਆ ਕਿਸੇ ਨੇ ਉਹ ਖੇਡ ਲੈਣ? ਉਹਨਾਂ ਨੂੰ ਕਿਹਨੇ ਕਿਹਾ ਕਿ ਤੁਸੀਂ ਸਨਾਤਨ ਨੂੰ ਗਾਲਾਂ ਦਿਓ?
ਹੂੰ
ਉਹਨਾਂ ਨੂੰ ਅਸੀਂ ਤਾਂ ਨਹੀਂ ਜਾ ਕੇ ਕਿਹਾ ਬਈ ਇਹ ਕੰਮ ਸ਼ੁਰੂ ਕਰੋ।
ਹੂੰ
ਨਹੀਂ।
ਜੀ।
ਹਾਂਜੀ।
ਬਿਲਕੁਲ। ਦੂਜੇ ਪਾਸੇ ਵਿਰੋਧੀ ਧਿਰਾਂ ਨੂੰ ਸਿਆਸਤ ਧਰਮ ਤੇ ਨਹੀਂ ਕਰਨੀ ਚਾਹੀਦੀ, ਇਹ ਤੁਹਾਡੀ ਪਾਰਟੀ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਹਾਂ, ਬਿਲਕੁਲ ਨਹੀਂ ਕਰਨੀ ਚਾਹੀਦੀ ਸਿਆਸਤ। ਧਰਮ ਦਾ, ਧਰਮ ਦੇ ਉੱਪਰ ਸ੍ਰੀ ਰਾਮ ਸਭ ਦੇ ਸਾਂਝੇ ਆ ਔਰ ਸ੍ਰੀ ਰਾਮ ਉਹਨਾਂ ਨੂੰ ਉਹਨਾਂ ਨੂੰ ਵੀ ਉਨੇ ਹੀ ਪਿਆਰੇ ਹੋਣੇ ਚਾਹੀਦੇ, ਪਰ ਬਦਕਿਸਮਤੀ ਨਾਲ ਉਹਨਾਂ ਨੂੰ ਦੇਸ਼ ਵੀ ਪਿਆਰਾ ਨਹੀਂ ਹੁਣ।
ਹੂੰ
ਹੌਲੀ ਹੌਲੀ ਕਾਂਗਰਸ ਦੀ ਸੋਚ ਬਦਲਦੀ ਜਾ ਰਹੀ ਹੈ ਤੇ ਉਹ ਸੋਚ ਬਦਲ ਗਈ ਹੈ ਉਹਨਾਂ ਦੀ।
ਜੀ। ਗਰੇਵਾਲ ਸਾਹਿਬ, ਤੁਸੀਂ ਪਹੁੰਚ ਰਹੇ ਹੋ?
ਅਸੀਂ ਤਾਂ ਸਭ ਜਗ੍ਹਾ ਹੀ ਪਹੁੰਚਣਾ, ਸਭ ਕਰ ਰਹੇ ਹਾਂ, ਘਰ ਘਰ ਸੱਦਾ ਵੀ ਦੇ ਰਹੇ ਹਾਂ।
ਜੀ।
ਸਾਡਾ ਤਾਂ, ਅਸੀਂ ਤਾਂ ਸਮਰਪਿਤ ਹਾਂ ਉਸ ਕਾਜ਼ ਲਈ।
ਜੀ, ਸ਼ੁਕਰੀਆ ਗਰੇਵਾਲ ਸਾਹਿਬ ਗੱਲਬਾਤ ਕਰਨ ਦੇ ਲਈ।